ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਹੈਗੀ ਹੈ ਕੰਮ ਵਾਲੀ, ਠੀਕ ਹੈ ਜੀ, ਪਰ ਵੀਡੀਓ ਪੂਰੀ ਸੁਣ ਲਿਓ ਧਿਆਨ ਨਾਲ। ਵੀਡੀਓ ਹੈਗੀ ਹੈ ਕੰਮ ਵਾਲੀ, ਤੁਹਾਨੂੰ ਫੇਰ ਦੱਸਣ ਲੱਗਿਆ ਮੈਂ, ਪਰ ਕੰਮ ਹੈਗਾ ਹੈ ਜਿੱਦਾਂ ਫਰਗੋਨੇ ਦਾ, ਗੱਡੀ ਚਲਾਉਣੀ ਹੈ, ਜਿੱਦਾਂ ਉਹਨਾਂ ਦੀ ਮਠਿਆਈ ਹੈ, ਰੋਮਾ ਹੋ ਗਿਆ, ਬਲੋਨੀਆ ਸਾਈਡ ਜਿੱਦਾਂ ਡਿਲੀਵਰੀ ਕਰਨੀ ਹੈ। ਜੇ ਤਾਂ ਤੁਸੀਂ ਖਾਣਾ ਪੀਣਾ ਉਹਨਾਂ ਤੋਂ ਲੈਣਾ ਹੈ, ਠੀਕ ਹੈ ਜੀ, ਰਿਹਾਇਸ਼ ਦਾ ਵੀ ਹੋ ਜਾਊਗਾ ਪ੍ਰਬੰਧ। ਜੇ ਤੁਸੀਂ ਖਾਣਾ ਪੀਣਾ ਉਹਨਾਂ ਤੋਂ ਲੈਣਾ, ਮਤਲਬ ਉਹਨਾਂ ਦਾ ਖਾਣਾ ਪੀਣਾ ਹੋਵੇ, ਤਾਂ ਤਨਖਾਹ ਮਿਲੂਗੀ 1450, 1500 ਯੂਰੋ ਦੇ ਵਿੱਚ ਵਿੱਚ, ਠੀਕ ਹੈ ਜੀ। ਰਿਹਾਇਸ਼ ਦਾ ਮੈਨੂੰ ਲੱਗਦਾ ਸ਼ਾਇਦ ਬਾਹਰ ਹੈ, ਜੇ ਖਾਣਾ ਪੀਣਾ ਲੈਣਾ ਉਹਨਾਂ ਤੋਂ, ਉਹ ਤੁਹਾਡੀ ਉਹਨਾਂ ਨਾਲ ਗੱਲ ਕਰਵਾ ਦੂੰਗੇ, ਜਿਵੇਂ ਵੀ ਹੋਇਆ ਸਿਸਟਮ। ਜੇ ਤੁਸੀਂ ਆਪਣਾ ਖਾਣਾ ਪੀਣਾ ਕਰਦੇ ਹੋ ਤੇ ਆਪਣੀ ਰਿਹਾਇਸ਼ ਹੈ ਤੁਹਾਡੀ, ਹੈ ਨਾ, ਜਿਵੇਂ ਵੀ ਸਿਸਟਮ, ਤਾਂ ਤੁਹਾਨੂੰ 1750 ਜਾਂ 1800 ਦੇ ਵਿੱਚ ਵੀ ਤਨਖਾਹ ਮਿਲੂਗੀ, ਠੀਕ ਹੈ ਜੀ। ਕੰਮ ਹੈਗਾ ਏ ਜਿੱਦਾਂ ਰਿਜੋ ਐਮੀਲੀਆ ਏਰੀਏ ਦੇ ਵਿੱਚ ਮਠਿਆਈ ਦੀ ਡਿਲੀਵਰੀ ਕਰਨੀ ਹੈ। ਜਿੱਦਾਂ ਤੁਹਾਨੂੰ ਪਤਾ ਇੰਡੀਅਨ ਦੁਕਾਨਾਂ, ਪਾਕਿਸਤਾਨੀ, ਬੰਗਲਾਦੇਸ਼ੀ ਜੋ ਵੀ ਦੁਕਾਨਾਂ ਹੈ, ਉੱਥੇ ਮਠਿਆਈ ਦੀ ਡਿਲੀਵਰੀ ਕਰਨੀ ਹੈ। ਰੋਮਾ ਹੋ ਗਿਆ, ਬਲੋਨੀਆ, ਜਿੱਥੇ ਵੀ ਮਤਲਬ ਉਹ ਤੁਹਾਡਾ ਰੂਟ ਫਿਕਸ ਕਰਨਗੇ, ਠੀਕ ਹੈ ਜੀ। ਤੇ ਇੱਕ ਕੰਮ ਇਹ ਹੋ ਗਿਆ, ਤੁਸੀਂ ਜਿਹੜਾ ਬੰਦਾ ਇੰਟਰਸਟਿਡ ਹੈ, ਤੁਹਾਨੂੰ ਪਤਾ ਨਾਰਮਲ ਗੱਲ ਹੈ, ਫਰਗੋਨਾ ਚਲਾਉਣ ਵਾਸਤੇ ਜਿਹੜਾ ਵੀ ਹੈਗਾ, ਗੱਡੀ ਚਲਾਉਣ ਵਾਸਤੇ ਲਾਇਸੈਂਸ B ਚਾਹੀਦਾ ਤੇ ਸਾਲ ਵਾਲੀ ਸੋਜੋਰਨੋ ਤਕਰੀਬਨ ਹੋਵੇ, ਹੈ ਨਾ। ਰਿਸ਼ੀਬੁੱਤਾ ਹੋਵੇ ਕੋਈ ਚੱਕਰ ਨਹੀਂ ਸਾਲ ਵਾਲਾ, ਪਰ ਸੋਜੋਰਨੋ ਰੀਨੂ ਬਾਹਰੇ ਕਰਾਉਣ ਵਾਸਤੇ ਉਹ ਵਾਲਾ ਰਿਸ਼ੀਬੁੱਤਾ ਹੋਵੇ, ਠੀਕ ਹੈ ਜੀ। ਕੰਟਰੈਕਟ ਕਰਨਾ ਅਗਲੇ ਨੇ ਪ੍ਰੋਪਰ। ਤੇ ਜਿਹੜੇ ਬੰਦੇ ਦੀ ਰਿਕੁਆਇਰਮੈਂਟ ਪੂਰੀ ਹੈ ਜਾਂ ਜਿਹੜਾ ਬੰਦਾ ਇੰਟਰਸਟਿਡ ਹੈ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਫੋਨ ਨਾ ਕਰਿਓ ਵੀਰ ਬਣ ਕੇ, ਮੈਂ ਵੀ ਕੰਮ ਤੇ ਹਾਂ, ਫੋਨ ਨਾ ਕਰਿਓ, ਮੈਸੇਜ ਕਰ ਦਿਓ, ਠੀਕ ਹੈ ਜੀ। ਲਾਇਸੈਂਸ B ਹੋਣਾ ਜ਼ਰੂਰੀ ਹੈ। ਤੇ ਇੱਕ ਕੰਮ ਹੈਗਾ ਹੋਰ, ਉਹ ਕੰਮ ਹੈਗਾ ਏ ਕੁੜੀਆਂ ਲਈ, ਇੱਕ ਕੁੜੀ ਚਾਹੀਦੀ, ਕੁੜੀਆਂ ਲਈ ਨਹੀਂ, ਇੱਕ ਕੁੜੀ ਵਾਸਤੇ ਕੰਮ ਹੈ। ਉਹ ਵੀ ਰਿਜੋ ਐਮੀਲੀਆ ਏਰੀਆ ਦੇ ਵਿੱਚ ਹੈ, ਰਿਹਾਇਸ਼ ਹੋ ਜੂਗੀ ਕੁੜੀ ਦੀ ਜੇ ਕੋਈ ਲੋੜਵੰਦ ਹੋਵੇ, ਬੋਲੀ ਆਉਂਦੀ ਹੋਵੇ, ਠੀਕ ਹੈ। ਕੰਮ ਹੈਗਾ ਬਾਰ ਤੇ, ਜੇ ਰਿਜੋ ਐਮੀਲੀਆ ਏਰੀਏ ਦੇ ਵਿੱਚ ਹੋਵੇ ਕੁੜੀ ਜਾਂ ਨੇੜੇ ਤੇੜੇ, ਹੈ ਨਾ, ਤਾਂ ਵਧੀਆ ਗੱਲ ਹੈ। ਬਾਰ ਤੇ ਕੰਮ ਹੈ। ਉਹਨਾਂ ਦੀ ਤਨਖਾਹ ਬਾਰੇ ਕੋਈ ਗੱਲ ਨਹੀਂ ਹੋਈ, ਉਹ ਤੁਹਾਨੂੰ ਜੇ ਕੋਈ ਹੈਗੀ ਹੈ ਰਿਕੁਆਇਰਮੈਂਟ, ਕੋਈ ਲੋੜਵੰਦ ਹੈ ਕੋਈ, ਤੇ ਤੁਸੀਂ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਕਿਸੇ ਨੂੰ ਲੋੜ ਜਿਹਨੂੰ ਵੀ ਹੈਗੀ ਉਹਦੀ ਪੂਰੀ ਹੋ ਸਕੇ, ਠੀਕ ਹੈ ਜੀ। ਤੇ ਆਹ ਤੁਸੀਂ ਡਰਾਈਵਰ ਵਾਲਾ ਦੇਖਿਓ, ਜੇ ਕੋਈ ਲੋੜਵੰਦ ਹੈਗਾ ਤੁਸੀਂ ਮੈਨੂੰ ਮੈਸੇਜ ਕਰ ਦਿਓ, ਕਾਲ ਨਾ ਕਰਿਓ ਵੀਰ ਬਣ ਕੇ, ਠੀਕ ਹੈ ਜੀ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਸ਼ੇਅਰ ਕਰ ਦਿਓ ਵੀਡੀਓ, ਤਾਂ ਜੋ ਕਿਸੇ ਲੋੜਵੰਦ ਦੀ ਮਦਦ ਹੋ ਸਕੇ। ਧੰਨਵਾਦ ਜੀ।